ਉਹ ਬਿੰਦੀ ਵਾਲੇ ਨੂੰ ਭਾਈ ਫੜਿਆ ਉਹਨੇ।
ਓਏ, ਉਹ ਪੀ ਕੇ ਅੰਦਰ ਵੜ ਜਾ ਸਾਲਿਆ। ਸਾਲਾ ਗੋਲੀਆਂ ਮਾਰੀਆਂ ਨੇ ਇੱਕ।
ਓਏ ਰੁਕੋ।
ਰਾਜਾ, ਰਾਜਾ, ਰਾਜਾ,
ਰਾਜਾ ਮਨਾਰ ਦਾ।
ਮਨਾਰ ਦਾ ਮੁੰਡੇ।
ਜਿਹੜਾ ਸਾਹਿਲ ਫੜ ਕੋ ਮਾਰਦਾ।
ਜੈਲੂ, ਜੈਲੂ, ਜੈਲੂ।
ਜੈਲੂ ਕਿਹੜਾ?
ਗੋਲੀ ਆਵੇ
ਗੋਲੀ ਖਾ, ਗੋਲੀ ਖਾਵੇ। ਅੱਛਾ, ਗੋਲੀ ਮਾਰਦੇ ਨੇ। ਇਹ ਰੁਕ ਜਾ।
ਆਵੇ, ਗੋਲੀ ਮਾਰੀ।
ਗੋਲੀ ਵੇ ਕਿੱਥੇ ਮਾਰੀ ਨਾ?
ਰਾਜੇ ਹੋਣਾ, ਰਾਜੇ ਹੋਣਾ।
ਰਾਜਾ ਨਹੀਂ, ਰੁਕ ਜਾ, ਕਰਾਣਾ ਮੈਂ। ਅੱਛਾ, ਮਨਾਰ ਤੋਂ ਤੇ ਫਾੜਕ ਦੇ ਮੁੰਡੇ ਨੇ, ਮਨਾਰ ਤੇ ਫਾੜਕ ਦੇ ਮੁੰਡੇ, ਮਨਾਰ ਤੇ ਫਾੜਕ ਦੇ ਮੁੰਡੇ ਹਨਾ ਬਈ। ਆਹ ਦੇਖ ਲਓ, ਸਰੇਆਮ ਗੁੰਡਾਗਰਦੀ, ਗੁੰਡਾਗਰਦੀ ਸਰੇਆਮ ਹੈ। ਮੁੰਡੇ ਤੇ ਗੋਲੀਆਂ ਮਾਰਦੇ ਨੇ ਹੈ ਬਈ। ਹੈਗਾ ਕੋਈ ਸਾਲ ਤੇ ਰਾਜਾ ਮੁੰਡੇ ਮਨਾਰ ਤੋਂ ਗੋਲੀਆਂ ਮਾਰ ਕੇ ਗਏ ਆ ਜੀ, ਮਨਾਰ ਤੋਂ ਮੁੰਡੇ ਲਾਗ ਡਾਟ ਨਾਲ। ਇਹ ਲੜਕਾ ਲੜਾਈ ਨਹੀਂ ਹੈਗਾ ਜੀ, ਲੜਾਈ ਕਿਸੇ ਹੋਰ ਦੀ ਤੇ ਬੱਚੇ ਨਾਲ ਜਾਣ ਕੇ ਉਹਨਾਂ ਨੇ ਕੀਤਾ ਪਿਆ।
ਫਾਇਰ ਮੇਰੀਆ ਵਾਲੇ ਨੂੰ।
ਹਾਂ।